ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਮਨਿੰਦਰ ਕੌਰ ਬੇਦੀ ਦੁਆਰਾ ਲਿਖੀ ਗਈ ਕਹਾਣੀ ਜਿਉਣ ਦਾ ਹੱਕ ਦਾ ਭਾਗ ਦੂਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਆਪਣੇ ਖੇਤਾਂ ਦੇ ਨਾਲ ਨਾਲ ਭਜਨ ਸਿੰਘ ਜੰਗੀਰ ਸਿੰਘ ਦੇ ਖੇਤਾਂ ਨੂੰ ਵੀ ਪਾਣੀ ਲਾਉਣ ਲੱਗ ਪਿਆ। ਖੇਤਾਂ ਨੂੰ ਪਾਣੀ ਲਾਉਂਦੇ ਨੂੰ ਚਾਹ ਦੀ ਤੋਟ ਲੱਗੀ ਤਾਂ ਦੇਖਿਆ ਸਾਹਮਣੇ ਜੰਗੀਰ ਸਿੰਘ ਆ ਰਿਹਾ ਸੀ। ਉਸ ਦੇ ਹੱਥ ਵਿੱਚ ਡੋਲੂ ਸੀ। ਡੋਲੂ ਲੈ ਸਿੱਧਾ ਭਜਨ ਸਿੰਘ ਕੋਲ ਆਖਣ ਲੱਗਾ, ਚੱਲ ਯਾਰ ਚਾਹ ਪੀਨੇ ਆ ਬੈਠ ਕੇ। ਤੈਨੂੰ ਦੇਖ ਕੇ ਤਾਂ ਐਂ ਲੱਗਦਾ ਤੂੰ ਰਾਤ ਦੀ ਰੋਟੀ ਨਹੀਂ ਖਾਧੀ ਤੇ ਸਵੇਰੇ ਵੀ ਜਿਵੇਂ ਚਾਹ ਪੀਏ ਬਿਨਾਂ ਹੀ ਆ ਗਿਆ ਹੋਵੇਂ। ਤੈਨੂੰ ਘਰੇ ਕਿਸੇ ਨੇ ਰੋਟੀ ਚਾਹ ਪੁੱਛੀ ਹੀ ਨਹੀਂ ਹੋਣੀ, ਫਿਰ ਤੂੰ ਕਿਵੇਂ ਰੋਟੀ ਖਾਂਦਾ ਤੇ ਕਿਵੇਂ ਚਾਹ ਪੀਂਦਾ? ਭਜਨ ਸਿੰਘ ਸੋਚਣ ਲੱਗਾ, ਜੰਗੀਰ ਸਿੰਘ ਨੂੰ ਇਹ ਕਿਵੇਂ ਪਤਾ ਲੱਗਾ ਕਿ ਮੈਂ ਰਾਤੀ ਰੋਟੀ ਨਹੀਂ ਖਾਧੀ ਤੇ ਸਵੇਰੇ ਵੀ ਬਿਨਾਂ ਚਾਹ ਪੀਤਿਆਂ ਖੇਤਾਂ ਨੂੰ ਆ ਗਿਆ। ਦੋਵੇਂ ਜਣੇ ਖੇਤਾਂ 'ਚ ਲੱਗੇ ਅੰਬ ਦੇ ਇੱਕ ਵੱਡੇ ਪੇੜ ਥੱਲੇ ਬੈਠ ਗਏ। ਜੰਗੀਰ ਸਿੰਘ ਨੇ ਦੋ ਬਾਟੀਆਂ ਵਿੱਚ ਚਾਹ ਪਾਈ ਤੇ ਇੱਕ ਬਾਟੀ ਭਜਨ ਸਿੰਘ ਨੂੰ ਫੜਾਉਂਦੇ ਹੋਏ ਆਖਣ ਲੱਗਾ, ਲੈ ਚਾਹ ਪੀ, ਮੇਰੀ ਬਾਲੀ ਫਿਕਰ ਨਾ ਕਰ, ਮੇਰੇ ਤੋਂ ਬਾਅਦ ਤੇਰੀ ਜ਼ਿੰਮੇਵਾਰੀ ਵਧ ਜਾਣੀ ਆ, ਆਪਣੀ ਸਿਹਤ ਦਾ ਖਿਆਲ ਰੱਖਿਆ ਕਰ। ਜੰਗੀਰ ਸਿੰਘ ਦੀ ਗੱਲ ਸੁਣ ਭਜਨ ਸਿੰਘ ਨੇ ਅੱਖਾਂ ਭਰਦੇ ਹੋਏ ਆਖਿਆ, ਚੱਲ ਯਾਰ ਆਪਾਂ ਸ਼ਹਿਰ ਚੱਲਦੇ ਆਂ, ਉੱਥੇ ਤੇਰਾ ਇਲਾਜ ਕਰਵਾਵਾਂਗੇ, ਮੈਂ ਜਿੰਨੇ ਜੋਗਾ ਤੇਰੇ ਲਈ ਪੂਰੀ ਵਾਹ ਲਾ ਦਿਆਂਗਾ। ਜੰਗੀਰ ਸਿੰਘ ਨੇ ਆਖਿਆ, ਮੈਨੂੰ ਪਤਾ ਤੂੰ ਮੇਰੇ ਲਈ ਕੁਝ ਵੀ ਕਰ ਸਕਦਾ, ਪਰ ਹੁਣ ਬਹੁਤ ਦੇਰ ਹੋ ਚੁੱਕੀ ਆ ਤੇ ਨਾ ਹੀ ਆਪਾਂ ਪੈਸੇ ਖਨੋਂ ਇੰਨੇ ਤਕੜੇ ਆ ਕਿ ਇਲਾਜ ਕਰਵਾ ਸਕੀਏ। ਜੰਗੀਰ ਸਿੰਘ ਤੋਂ ਹੁਣ ਖੇਤਾਂ ਵਿੱਚ ਕੰਮ ਨਹੀਂ ਸੀ ਹੁੰਦਾ ਤੇ ਭਜਨ ਸਿੰਘ ਹੀ ਉਸੇ ਹਿੱਸੇ ਦਾ ਕੰਮ ਕਰਦਾ ਸੀ। ਭਜਨ ਸਿੰਘ ਨੇ ਜੰਗੀਰ ਸਿੰਘ ਨੂੰ ਆਖਿਆ, ਤੂੰ ਹੁਣ ਖੇਤ ਨਾ ਆਇਆ ਕਰ, ਮੈਂ ਆਪੇ ਸਾਂਭ ਲੂੰ ਖੇਤੀ ਨੂੰ, ਤੂੰ ਘਰ ਰਹਿ ਕੇ ਆਰਾਮ ਕਰਿਆ ਕਰ, ਆਪਣੀ ਸਿਹਤ ਦਾ ਧਿਆਨ ਕਰ। ਭਜਨ ਨੂੰ ਚਾਹ ਪਿਲਾ ਜੰਗੀਰ ਸਿੰਘ ਘਰ ਚਲਾ ਗਿਆ। ਮਹੀਨੇ ਤੋਂ ਉੱਪਰ ਹੋ ਗਿਆ ਹੁਣ ਜੰਗੀਰ ਸਿੰਘ ਤੋਂ ਖੇਤ ਨਹੀਂ ਸੀ ਜਾ ਹੁੰਦਾ, ਪੂਰੀ ਤਰ੍ਹਾਂ ਮੰਜੇ ਤੇ ਪੈ ਗਿਆ। ਭਜਨ ਸਿੰਘ ਉਸ ਨੂੰ ਰੋਜ਼ ਮਿਲਣ ਜਾਂਦਾ, ਉਸਦੀ ਦਵਾਈ ਬੂਟੀ ਦਾ ਖਿਆਲ ਰੱਖਦਾ, ਖੇਤਾਂ ਦਾ ਸਾਰਾ ਕੰਮ ਵੀ ਆਪ ਹੀ ਦੇਖਦਾ ਤੇ ਉਸ ਨੂੰ ਹੌਸਲਾ ਦਿੰਦਾ। ਡਾਕਟਰਾਂ ਨੇ ਜੰਗੀਰ ਸਿੰਘ ਦੀ ਸਾਰੀ ਦਵਾਈ ਬੰਦ ਕਰਦੇ ਹੋਏ ਭਜਨ ਸਿੰਘ ਨੂੰ ਆਖਿਆ, ਹੁਣ ਤਾਂ ਸੇਵਾ ਹੀ ਆ, ਜਿੰਨੀ ਹੁੰਦੀ ਆ ਕਰ ਲਵੋ। 2-2.5 ਮਹੀਨਿਆਂ ਵਿੱਚ ਹੀ ਜੰਗੀਰ ਸਿੰਘ ਪੂਰਾ ਹੋ ਗਿਆ। ਬੰਤ ਕੌਰ ਦਾ ਵਿਰਲਾਪ ਝੱਲਿਆ ਨਹੀਂ ਸੀ ਜਾਂਦਾ। ਭਜਨ ਸਿੰਘ ਵੀ ਹੁਣ ਆਪਣੇ ਆਪ ਨੂੰ ਇਕੱਲਿਆ ਮਹਿਸੂਸ ਕਰ ਰਿਹਾ ਸੀ, ਪਰ ਉਸਨੇ ਹਿੰਮਤ ਕਰ ਜੰਗੀਰ ਸਿੰਘ ਦੀਆਂ ਸਾਰੀਆਂ ਅੰਤਿਮ ਰਸਮਾਂ ਪੂਰੀਆਂ ਕੀਤੀਆਂ। ਨੂੰਹ ਪੁੱਤ ਨੂੰ ਕੋਈ ਖਾਸ ਫਰਕ ਨਹੀਂ ਸੀ ਪਿਆ। ਉਹਨਾਂ ਨੂੰ ਤਾਂ ਖੁਸ਼ੀ ਸੀ ਕਿ ਜ਼ਮੀਨ ਜਾਇਦਾਦ ਹੁਣ ਉਹਨਾਂ ਦੇ ਨਾਂ ਚੜ੍ਹ ਜਾਵੇਗੀ। ਉਹ ਨਹੀਂ ਜਾਣਦੇ ਸਨ ਕਿ ਜੰਗੀਰ ਸਿੰਘ ਸਾਰੀ ਜਾਇਦਾਦ ਬੰਤ ਕੌਰ ਦੇ ਨਾਮ ਕਰਵਾ ਕੇ ਗਿਆ ਹੈ।
ਜਦੋਂ ਜੰਗੀਰ ਸਿੰਘ ਦੀਆਂ ਸਾਰੀਆਂ ਰਸਮਾਂ ਨਿਬੜ ਗਈਆਂ ਤਾਂ ਸਾਰੇ ਰਿਸ਼ਤੇਦਾਰ ਆਪੋ ਆਪਣੇ ਘਰਾਂ ਨੂੰ ਚਲੇ ਗਏ। ਭਜਨ ਸਿੰਘ ਨੇ ਆਖਿਆ, ਭਾਬੀ, ਕਿਸੇ ਚੀਜ਼ ਦੀ ਲੋੜ ਹੋਵੇ ਤਾਂ ਸੁਨੇਹਾ ਲਾ ਦੇਵੀਂ। ਇੰਨਾ ਆਖ ਭਜਨ ਸਿੰਘ ਵੀ ਬਾਕੀ ਰਿਸ਼ਤੇਦਾਰਾਂ ਵਾਂਗ ਆਪਣੇ ਘਰ ਮੁੜ ਆਇਆ। ਉਸ ਨੂੰ ਬੰਤ ਕੌਰ ਦਾ ਫਿਕਰ ਸਤਾਉਣ ਲੱਗਾ। ਉਹ ਜਾਣਦਾ ਸੀ ਕਿ ਨੂੰਹ ਪੁੱਤ ਕਪੱਤੇ ਹਨ। ਇੱਕ ਮਹੀਨੇ ਦੇ ਵਿੱਚ ਹੀ ਦੋਵੇਂ ਜੀਆਂ ਨੇ ਆਪਣੇ ਰੰਗ ਦਿਖਾਉਣੇ ਸ਼ੁਰੂ ਕਰ ਦਿੱਤੇ। ਘਰ ਦਾ ਸਾਰਾ ਕੰਮ ਬੰਤ ਕੌਰ ਜਿੰਮੇ ਸੁੱਟ ਦਿੱਤਾ ਤੇ ਘਰ ਦਾ ਸਾਰਾ ਕੀਮਤੀ ਸਮਾਨ ਆਪਣੇ ਕਬਜ਼ੇ ਵਿੱਚ ਕਰ ਲਿਆ। ਉਸ ਨੂੰ ਦੋ ਰੋਟੀਆਂ ਤੋਂ ਵੀ ਮੁਹਤਾਜ ਕਰ ਦਿੱਤਾ। ਇੱਕ ਦਿਨ ਕਮਰੇ ਦੀ ਸਾਫ਼ ਸਫਾਈ ਕਰਦਿਆਂ ਜੰਗੀਰ ਸਿੰਘ ਦੀ ਲਿਖੀ ਚਿੱਠੀ ਬੰਤ ਕੌਰ ਦੇ ਹੱਥ ਲੱਗੀ। ਕੰਬਦੇ ਹੱਥਾਂ ਨਾਲ ਚਿੱਠੀ ਖੋਲ੍ਹ ਕੇ ਪੜ੍ਹੀ ਤਾਂ ਅੱਖਾਂ 'ਚੋਂ ਹੰਝੂ ਆਪ ਮੁਹਾਰੇ ਵਹਿ ਗਏ। ਚਿੱਠੀ ਪੜ੍ਹ ਕੇ ਹੀ ਬੰਤ ਕੌਰ ਨੂੰ ਪਤਾ ਲੱਗਾ ਕਿ ਜੰਗੀਰ ਸਿੰਘ ਨੇ ਸਾਰੀ ਜ਼ਮੀਨ ਜਾਇਦਾਦ ਉਸ ਦੇ ਨਾਂ ਕਰ ਦਿੱਤੀ ਆ ਤੇ ਕਾਗਜ਼ਾਤ ਵਕੀਲ ਕੋਲ ਪਏ ਹਨ। ਚਿੱਠੀ 'ਚ ਜੰਗੀਰ ਸਿੰਘ ਨੇ ਲਿਖਿਆ ਸੀ, ਬੰਤ ਕੁਰੇ, ਮੈਨੂੰ ਆਪਣੇ ਨੂੰਹ ਪੁੱਤਾਂ ਦਾ ਪਤਾ, ਉਹਨਾਂ ਮੇਰੇ ਜਾਣ ਤੋਂ ਬਾਅਦ ਤੇਰਾ ਖਿਆਲ ਨਹੀਂ ਰੱਖਣਾ। ਪਰ ਤੂੰ ਘਬਰਾਈਂ ਨਾ, ਮੇਰਾ ਆਖਾ ਮੰਨ ਲਵੀਂ, ਸਮਾਜ ਦੀ ਪਰਵਾਹ ਕੀਤੇ ਬਿਨਾਂ ਭਜਨ ਸਿੰਘ ਨਾਲ ਵਿਆਹ ਕਰਵਾ ਲਵੀਂ। ਉਮਰ ਦੇ ਇਸ ਪੜਾਅ ਵਿੱਚ ਦੋਵੇਂ ਇੱਕ ਦੂਜੇ ਦਾ ਸਹਾਰਾ ਬਣ ਆਰਾਮ ਨਾਲ ਜ਼ਿੰਦਗੀ ਕੱਟਿਓ। ਕੰਬਦੇ ਹੱਥਾਂ ਨਾਲ ਚਿੱਠੀ ਨੂੰ ਲਗਾਤਾਰ ਵੇਖਦੀ ਬੰਤ ਕੌਰ ਦੇ ਕੰਨਾਂ ਵਿੱਚ ਨੂੰਹ ਦੀਆਂ ਗਾਲਾਂ ਦੀ ਆਵਾਜ਼ ਪਈ, ਕਿੱਧਰ ਮਰ ਗਈ ਬੁੜੀਏ, ਘਰ ਦਾ ਸਾਰਾ ਕੰਮ ਪਿਆ, ਹੁਣ ਤੱਕ ਰੋਈ ਜਾਂਦੀ ਏ ਆਪਣੇ ਖਸਮ ਨੂੰ। ਨੂੰਹ ਦੀ ਆਵਾਜ਼ ਸੁਣ ਬੰਤ ਕੌਰ ਨੇ ਚਿੱਠੀ ਫਟਾਫਟ ਛੁਪਾ ਦਿੱਤੀ। ਇੰਨੇ ਨੂੰ ਕਮਰੇ ਵਿੱਚ ਆਈ ਉਸ ਦੀ ਨੂੰਹ ਨੇ ਉਸ ਦੀ ਪਿੱਠ ਤੇ ਜ਼ੋਰ ਦੀ ਮੁੱਕਾ ਮਾਰਿਆ ਤੇ ਆਖਣ ਲੱਗੀ, ਨਾ ਤੇਥੋਂ ਕੰਮ ਨਹੀਂ ਹੁੰਦਾ, ਸਾਰੇ ਘਰ ਦਾ ਕੰਮ ਉਦਾਂ ਹੀ ਪਿਆ। ਨੂੰਹ ਦੇ ਇਸ ਵਰਤਾਅ ਤੇ ਬੰਤ ਕੌਰ ਦੀਆਂ ਅੱਖਾਂ ਵਿੱਚੋਂ ਵਹਿ ਰਹੇ ਹੰਝੂਆਂ ਦਾ ਵਹਾਅ ਹੋਰ ਤੇਜ਼ ਹੋ ਗਿਆ। ਉਸ ਨੇ ਸਾਰੇ ਘਰ ਦਾ ਕੰਮ ਨਿਬੇੜਿਆ, ਪਰ ਸਾਰਾ ਦਿਨ ਨੂੰਹ ਨੇ ਉਸ ਨੂੰ ਰੋਟੀ ਨਾ ਦਿੱਤੀ। ਭੁੱਖਣ ਭਾਣੀ ਰਾਤ ਨੂੰ ਮੰਜੇ ਤੇ ਪਈ ਚਿੱਠੀ ਨੂੰ ਹਿੱਕ ਨਾਲ ਲਾ ਕੇ ਜੰਗੀਰ ਦੀ ਕਹੀ ਗੱਲ ਬਾਰੇ ਸੋਚਦੀ ਰਹੀ। ਸਵੇਰੇ ਨੂੰਹ ਪੁੱਤ ਦੇ ਉੱਠਣ ਤੋਂ ਪਹਿਲਾਂ ਹੀ ਬੰਤ ਕੌਰ ਖੇਤ ਨੂੰ ਚਲੀ ਗਈ। ਦੇਖਿਆ ਭਜਨ ਸਿੰਘ ਉਦਾਸ ਜਿਹਾ ਖੇਤ ਦੀ ਵੱਟ ਤੇ ਬੈਠਾ ਸੀ। ਬੰਤ ਕੌਰ ਉਸ ਕੋਲ ਪਹੁੰਚੀ ਤਾਂ ਉਸ ਨੂੰ ਦੇਖ ਕੇ ਭਜਨ ਸਿੰਘ ਇੱਕਦਮ ਉੱਠ ਖੜ੍ਹਾ ਹੋਇਆ ਤੇ ਆਖਣ ਲੱਗਾ, ਭਾਬੀ, ਮੈਨੂੰ ਬੁਲਾ ਲੈਣਾ ਸੀ, ਤੂੰ ਕਾਹਤੋਂ ਇੰਨੀ ਦੂਰ ਆ ਗਈ? ਭਜਨ ਸਿੰਘ ਨੂੰ ਜਵਾਬ ਦੇਣ ਦੀ ਬਜਾਏ ਬੰਤ ਕੌਰ ਨੇ ਜੰਗੀਰ ਸਿੰਘ ਦੀ ਲਿਖੀ ਹੋਈ ਚਿੱਠੀ ਉਸ ਦੇ ਹੱਥ ਫੜਾ ਦਿੱਤੀ। ਭਜਨ ਸਿੰਘ ਚਿੱਠੀ ਨੂੰ ਪੜ੍ਹੇ ਬਿਨਾਂ ਹੀ ਸਮਝ ਗਿਆ ਕਿ ਉਹੀ ਚਿੱਠੀ ਆ ਜਿਸ ਵਿੱਚ ਉਸ ਦੇ ਜਿਗਰੀ ਯਾਰ ਜੰਗੀਰ ਸਿੰਘ ਨੇ ਬੰਤ ਕੌਰ ਨੂੰ ਉਸ ਦੇ ਨਾਲ ਵਿਆਹ ਕਰਨ ਲਈ ਆਖਿਆ ਸੀ। ਬੰਤ ਕੌਰ ਨੇ ਭਰੀਆਂ ਅੱਖਾਂ ਨਾਲ ਕਿਹਾ, ਬੜਾ ਦੂਰਦਰਸ਼ੀ ਸੀ ਮੇਰਾ ਜੰਗੀਰ ਸਿੰਘ, ਬੜਾ ਪਿਆਰ ਕਰਦਾ ਸੀ ਮੈਨੂੰ, ਤਾਂ ਹੀ ਤਾਂ ਆਪਣੇ ਜਾਣ ਤੋਂ ਬਾਅਦ ਵੀ ਮੇਰੇ ਲਈ ਉਹ ਸਭ ਕਰ ਗਿਆ ਜੋ ਕਦੇ ਕੋਈ ਸੋਚ ਵੀ ਨਹੀਂ ਸਕਦਾ।
ਭਜਨ ਸਿੰਘ ਨੇ ਬੰਤ ਕੌਰ ਨੂੰ ਪੁੱਛਿਆ, ਹੁਣ ਤੁਸੀਂ ਕੀ ਚਾਹੁੰਦੇ ਹੋ? ਤਾਂ ਬੰਤ ਕੌਰ ਨੇ ਆਖਿਆ, ਮੈਂ ਆਪਣੇ ਪਤੀ ਦੇ ਆਖਰੀ ਬੋਲ ਪੁਗਾਵਾਂਗੀ। ਜੇ ਮੈਂ ਔਖੀ ਰਹੀ ਤਾਂ ਉਸ ਦੀ ਆਤਮਾ ਨੂੰ ਵੀ ਦੁੱਖ ਹੋਵੇਗਾ। ਫਿਰ ਉਸਨੇ ਭਜਨ ਸਿੰਘ ਨੂੰ ਪੁੱਛਿਆ ਕਿ ਉਹ ਵਿਆਹ ਕਰਵਾਉਣ ਲਈ ਤਿਆਰ ਆ? ਭਜਨ ਸਿੰਘ ਨੇ ਆਖਿਆ, ਹਾਂ ਬੰਤ ਕੌਰ, ਮੈਂ ਵੀ ਆਪਣੇ ਯਾਰ ਦੇ ਬੋਲ ਪੁਗਾਉਣੇ ਨੇ। ਉਸਨੇ ਆਖਿਆ ਸੀ ਮੈਂ ਤੇਰਾ ਧਿਆਨ ਰੱਖਾਂ। ਉਹ ਚਾਹੁੰਦਾ ਸੀ ਆਪਾਂ ਦੋਵੇਂ ਜ਼ਿੰਦਗੀ ਦੇ ਇਸ ਪੜਾਅ ਨੂੰ ਆਰਾਮ ਨਾਲ ਰਲ ਕੇ ਹੰਢਾਈਏ। ਆਖਦਾ ਸੀ ਨਾ ਤੈਨੂੰ ਕਿਸੇ ਨੇ ਰੋਟੀ ਦੇਣੀ ਤੇ ਨਾ ਹੀ ਬੰਤ ਕੌਰ ਨੂੰ, ਤੁਸੀਂ ਇੱਕ ਦੂਜੇ ਦਾ ਸਹਾਰਾ ਬਣਿਓ। ਭਜਨ ਸਿੰਘ ਤੇ ਬੰਤ ਕੌਰ ਦੋਵੇਂ ਪਿੰਡ ਦੇ ਗੁਰੂ ਘਰ ਚਲੇ ਗਏ। ਪਾਠੀ ਨੂੰ ਦੋਵਾਂ ਨੇ ਵਿਆਹ ਦੀ ਇੱਛਾ ਜ਼ਾਹਿਰ ਕੀਤੀ। ਪਾਠੀ ਨੇ ਦੋਵਾਂ ਦੀ ਰਜ਼ਾਮੰਦੀ ਨੂੰ ਦੇਖਦਿਆਂ ਗੁਰੂ ਘਰ ਦੀ ਹਾਜ਼ਰੀ ਵਿੱਚ ਵਿਆਹ ਕਰਵਾ ਦਿੱਤਾ। ਸਾਰੇ ਪਿੰਡ ਵਿੱਚ ਗੱਲ ਫੈਲ ਗਈ ਤੇ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਲੱਗੇ। ਭਜਨ ਸਿੰਘ ਬੰਤ ਕੌਰ ਨੂੰ ਲੈ ਕੇ ਆਪਣੇ ਭਰਾ ਦੇ ਬੱਚਿਆਂ ਘਰੇ ਨਾ ਗਿਆ ਜਿੱਥੇ ਉਹ ਪਹਿਲਾਂ ਰਹਿੰਦਾ ਸੀ। ਉਹ ਬੰਤ ਕੌਰ ਨੂੰ ਲੈ ਕੇ ਸਿੱਧਾ ਆਪਣੇ ਉਸ ਘਰ 'ਚ ਗਿਆ ਜਿੱਥੇ ਉਦੋਂ ਉਸਨੇ ਤਾਲਾ ਲਗਾ ਦਿੱਤਾ ਸੀ, ਜਦੋਂ ਉਸਨੇ ਇਹ ਫੈਸਲਾ ਲਿਆ ਸੀ ਕਿ ਉਸ ਦਾ ਪਹਿਲਾ ਵਿਆਹ ਸਫਲ ਨਹੀਂ ਹੋਇਆ ਤੇ ਉਹ ਦੂਜਾ ਵਿਆਹ ਨਹੀਂ ਕਰਵਾਏਗਾ। ਪਰ ਆਖਦੇ ਨੇ ਨਾ, ਹਾਲਾਤ ਤੇ ਕਿਸਮਤ ਅੱਗੇ ਕਿਸੇ ਦਾ ਜ਼ੋਰ ਨਹੀਂ ਹੁੰਦਾ। ਹੁਣ ਬੰਤ ਕੌਰ ਨੂੰ ਵਿਆਹ ਕੇ ਭਜਨ ਸਿੰਘ ਆਪਣੇ ਇਸ ਘਰ ਵਿੱਚ ਲਿਆਇਆ ਸੀ। ਉਧਰ ਭਜਨ ਸਿੰਘ ਦੇ ਭਰਾ ਦੇ ਬੱਚਿਆਂ ਤੇ ਬੰਤ ਕੌਰ ਦੇ ਮੁੰਡੇ ਬੰਤ ਸਿੰਘ ਨੇ ਹੱਥੋਂ ਜ਼ਮੀਨ ਜਾਇਦਾਦ ਜਾਂਦੀ ਵੇਖੀ ਤਾਂ ਦੋਵਾਂ ਨੇ ਪੰਚਾਇਤ ਵਿੱਚ ਸ਼ਿਕਾਇਤ ਕਰ ਦਿੱਤੀ ਕਿ ਇਸ ਉਮਰ ਵਿੱਚ ਵਿਆਹ ਨਹੀਂ ਹੋ ਸਕਦਾ, ਸਾਡੀ ਬਦਨਾਮੀ ਹੁੰਦੀ ਆ, ਇਸ ਵਿਆਹ ਨੂੰ ਰੱਦ ਕੀਤਾ ਜਾਵੇ। ਪੰਚਾਇਤ ਨੇ ਭਜਨ ਸਿੰਘ ਤੇ ਬੰਤ ਕੌਰ ਨੂੰ ਆਪਣਾ ਪੱਖ ਰੱਖਣ ਲਈ ਪੰਚਾਇਤ ਵਿੱਚ ਬੁਲਾਇਆ। ਪਹਿਲਾਂ ਭਜਨ ਸਿੰਘ ਨੇ ਆਪਣੇ ਭਰਾ ਦੇ ਬੱਚਿਆਂ ਦੀਆਂ ਗੱਲਾਂ ਦਾ ਜਵਾਬ ਦਿੰਦੇ ਹੋਏ ਆਖਿਆ, ਸਰਪੰਚ ਜੀ, ਇਹਨਾਂ ਤੋਂ ਪੁੱਛੋ ਕਿ ਕਦੇ ਮੈਨੂੰ ਵੀ ਇੰਨੇ ਪਿਆਰ ਨਾਲ ਸਾਂਭਿਆ ਈ ਜਿੱਦਾਂ ਮੇਰੀ ਜ਼ਮੀਨ ਜਾਇਦਾਦ ਨੂੰ ਸਾਂਭਦੇ ਸੀ। ਇਹਨਾਂ ਨੇ ਤਾਂ ਕਦੇ ਮੈਨੂੰ ਰੋਟੀ ਪਾਣੀ ਵੀ ਸਮੇਂ ਤੇ ਨਹੀਂ ਦਿੱਤਾ। ਕਈ ਵਾਰ ਤਾਂ ਮੈਂ ਸਾਰਾ ਸਾਰਾ ਦਿਨ ਭੁੱਖਾ ਰਿਹਾ। ਭਜਨ ਸਿੰਘ ਦੀ ਗੱਲ ਸੁਣ ਸਭ ਖਾਮੋਸ਼ ਹੋ ਗਏ। ਹੁਣ ਵਾਰੀ ਬੰਤ ਕੌਰ ਦੀ ਸੀ, ਪਰ ਬੰਤ ਕੌਰ ਕੁਝ ਨਾ ਬੋਲੀ। ਉਸਨੇ ਆਪਣੇ ਹੱਥ ਵਿੱਚ ਫੜੀ ਜੰਗੀਰ ਸਿੰਘ ਦੀ ਚਿੱਠੀ ਸਰਪੰਚ ਦੇ ਹੱਥ ਵਿੱਚ ਫੜਾ ਦਿੱਤੀ। ਚਿੱਠੀ ਪੜ੍ਹ ਸਰਪੰਚ ਹੈਰਾਨ ਰਹਿ ਗਿਆ। ਵਾਰੋ-ਵਾਰੀ ਸਰਪੰਚਾਂ ਨੇ ਵੀ ਚਿੱਠੀ ਪੜ੍ਹੀ। ਫਿਰ ਬੰਤ ਕੌਰ ਆਖਣ ਲੱਗੀ, ਜਦੋਂ ਦਾ ਮੇਰਾ ਜੰਗੀਰ ਇਸ ਦੁਨੀਆ ਤੋਂ ਗਿਆ, ਮੇਰੇ ਨੂੰਹ ਪੁੱਤ ਤੋਂ ਕਦੇ ਮੈਨੂੰ ਦੋ ਟਾਈਮ ਦੀ ਰੋਟੀ ਵੀ ਨਹੀਂ ਦਿੱਤੀ ਗਈ। ਉਲਟਾ ਮੇਰੇ ਨਾਲ ਮਾਰ ਕੁਟਾਈ ਕਰਦੇ ਰਹੇ। ਸਾਰੇ ਘਰ ਦਾ ਕੰਮ ਨੌਕਰਾਂ ਵਾਂਗ ਮੇਰੇ ਤੋਂ ਕਰਵਾਉਂਦੇ ਰਹੇ। ਜੇ ਇਹਨਾਂ ਦਾ ਵੱਸ ਚੱਲਦਾ ਤਾਂ ਇਹਨਾਂ ਨੇ ਤਾਂ ਮੈਨੂੰ ਮਾਰ ਹੀ ਦੇਣਾ ਸੀ।
ਬੰਤ ਕੌਰ ਨੇ ਅੱਖਾਂ ਭਰਦੀ ਨੇ ਆਖਿਆ, ਮੇਰਾ ਜੰਗੀਰ ਸਿੰਘ ਇਹਨਾਂ ਦੀਆਂ ਹਰਕਤਾਂ ਨੂੰ ਜਾਣਦਾ ਸੀ, ਤਾਂ ਹੀ ਉਹ ਇਸ ਜਹਾਨੋਂ ਜਾਣ ਤੋਂ ਪਹਿਲਾਂ ਮੇਰੇ ਲਈ ਆਹ ਚਿੱਠੀ ਲਿਖ ਕੇ ਰੱਖ ਗਿਆ ਤੇ ਸਾਰੀ ਜ਼ਮੀਨ ਜਾਇਦਾਦ ਮੇਰੇ ਨਾਂ ਕਰਵਾ ਗਿਆ। ਪੰਚਾਇਤ ਤੇ ਪਿੰਡ ਵਾਲਿਆਂ ਨੂੰ ਹੁਣ ਭਜਨ ਸਿੰਘ ਤੇ ਬੰਤ ਕੌਰ ਦਾ ਫੈਸਲਾ ਸਹੀ ਲੱਗਣ ਲੱਗਾ। ਸਰਪੰਚ ਨੇ ਉੱਚੀ ਆਵਾਜ਼ ਵਿੱਚ ਆਖਿਆ, ਹਰ ਇੱਕ ਨੂੰ ਜ਼ਿੰਦਗੀ ਜਿਉਣ ਦਾ ਹੱਕ ਆ। ਜੇ ਸਾਡੇ ਬੱਚੇ ਸਾਡਾ ਧਿਆਨ ਨਹੀਂ ਰੱਖ ਸਕਦੇ ਤਾਂ ਅਸੀਂ ਆਪਣੀ ਜ਼ਿੰਦਗੀ ਬਾਰੇ ਫੈਸਲੇ ਲੈ ਸਕਦੇ ਹਾਂ। ਭਜਨ ਸਿਆਂ, ਅਸੀਂ ਤੇਰੇ ਨਾਲ ਆ, ਸਰਪੰਚ ਨੇ ਆਖਿਆ। ਪੰਚਾਇਤ ਦਾ ਫੈਸਲਾ ਸੁਣ ਬੰਤ ਕੌਰ ਦੀ ਨੂੰਹ ਅਤੇ ਪੁੱਤ ਆਖਣ ਲੱਗੇ, ਸਾਨੂੰ ਬਾਪੂ ਦੀ ਜ਼ਮੀਨ ਜਾਇਦਾਦ ਵਿੱਚੋਂ ਹਿੱਸਾ ਚਾਹੀਦਾ। ਬੰਤ ਕੌਰ ਨੇ ਆਖਿਆ, ਪੁੱਤ, ਕਿਹੜਾ ਬਾਪੂ? ਹੁਣ ਤੁਸੀਂ ਉਸ ਨੂੰ ਬਾਪੂ ਆਖ ਰਹੇ ਹੋ? ਜਦੋਂ ਜ਼ਮੀਨ ਜਾਇਦਾਦ ਚਾਹੀਦੀ ਹੈ, ਉਸ ਦੇ ਮਰਦੇ ਦਮ ਤੱਕ ਰੋਟੀ ਪਾਣੀ ਪੁੱਛਣਾ ਤਾਂ ਦੂਰ, ਤੁਸੀਂ ਉਸ ਨਾਲ ਕਦੇ ਦੋ ਬੋਲ ਪਿਆਰ ਦੇ ਨਹੀਂ ਬੋਲ ਸਕੇ। ਤਰਸਦਾ ਤੁਰ ਗਿਆ ਤੁਹਾਡੇ ਪਿਆਰ ਦੇ ਬੋਲਾਂ ਲਈ ਉਹ। ਜ਼ਮੀਨ ਜਾਇਦਾਦ ਉਸਨੇ ਸਾਰੀ ਮੇਰੇ ਨਾਮ ਕਰਵਾ ਦਿੱਤੀ ਹੈ, ਪਰ ਮੈਂ ਮਾਂ ਹਾਂ, ਮੈਂ ਤੁਹਾਡੇ ਕੋਲੋਂ ਮਕਾਨ ਖਾਲੀ ਨਹੀਂ ਕਰਵਾਉਂਦੀ। ਤੁਸੀਂ ਦੋਵੇਂ ਜੀ ਰਹੋ ਆਰਾਮ ਨਾਲ, ਪਰ ਬਾਕੀ ਜ਼ਮੀਨ ਜਾਇਦਾਦ ਦੇ ਤੁਸੀਂ ਹੱਕਦਾਰ ਨਹੀਂ। ਸਰਪੰਚ ਤੇ ਪਿੰਡ ਵਾਲਿਆਂ ਦਾ ਸ਼ੁਕਰੀਆ ਕਰ ਭਜਨ ਸਿੰਘ ਤੇ ਬੰਤ ਕੌਰ ਘਰੇ ਆ ਗਏ। ਭਜਨ ਸਿੰਘ ਤੇ ਬੰਤ ਕੌਰ ਦੇ ਵਿਆਹ ਨੂੰ ਤਕਰੀਬਨ 6 ਮਹੀਨੇ ਦਾ ਵਕਤ ਗੁਜ਼ਰ ਗਿਆ। ਇੱਕ ਦਿਨ ਬੰਤ ਕੌਰ ਦੀ ਸਿਹਤ ਅਚਾਨਕ ਖਰਾਬ ਹੋ ਗਈ। ਭਜਨ ਸਿੰਘ ਉਸ ਨੂੰ ਸ਼ਹਿਰ ਦਵਾਈ ਦਿਵਾਉਣ ਚਲਾ ਗਿਆ। ਡਾਕਟਰ ਨੇ ਦੱਸਿਆ ਕਿ ਬੰਤ ਕੌਰ ਮਾਂ ਬਣਨ ਵਾਲੀ ਆ। ਇਸ ਖਬਰ ਨੂੰ ਸੁਣ ਦੋਵਾਂ ਦੇ ਚਿਹਰੇ ਤੇ ਉਦਾਸੀ ਤੇ ਡਰ ਛਾ ਗਿਆ। ਉਹਨਾਂ ਦੀ ਇਸ ਹਾਲਤ ਨੂੰ ਦੇਖ ਡਾਕਟਰ ਨੇ ਪੁੱਛਿਆ, ਕੀ ਹੋਇਆ? ਤੁਸੀਂ ਦੋਵੇਂ ਖੁਸ਼ ਨਹੀਂ ਹੋਏ? ਪਹਿਲਾਂ ਤੁਹਾਡੇ ਕਿੰਨੇ ਬੱਚੇ ਹਨ? ਭਜਨ ਸਿੰਘ ਕੁਝ ਬੋਲਦਾ, ਬੰਤ ਕੌਰ ਨੇ ਆਖਿਆ, ਡਾਕਟਰ ਜੀ, ਇਸ ਉਮਰ ਵਿੱਚ ਮੇਰੀ ਉਮਰ ਤਕਰੀਬਨ 45-46 ਸਾਲ ਦੀ ਆ ਤੇ ਇਹ ਸਾਡਾ ਦੋਵਾਂ ਦਾ ਦੂਜਾ ਵਿਆਹ ਹੈ। ਲੋਕ ਕੀ ਆਖਣਗੇ? ਬੰਤ ਕੌਰ ਦੀ ਗੱਲ ਸੁਣ ਡਾਕਟਰ ਮੁਸਕਰਾ ਪਈ ਤੇ ਆਖਣ ਲੱਗੀ, ਲੋਕਾਂ ਦੀ ਫਿਕਰ ਕਰਨਾ ਛੱਡ ਦਿਓ। ਤੁਸੀਂ ਚੰਗਾ ਕਰੋਗੇ ਤਾਂ ਵੀ ਲੋਕ ਗੱਲਾਂ ਕਰਨਗੇ ਤੇ ਜੇ ਮਾੜਾ ਕਰੋਗੇ ਤਾਂ ਵੀ ਗੱਲਾਂ ਕਰਨਗੇ। ਉਹਨਾਂ ਨੂੰ ਬਸ ਗੱਲਾਂ ਕਰਨ ਦਾ ਮੌਕਾ ਚਾਹੀਦਾ। ਡਾਕਟਰ ਨੇ ਆਖਿਆ, ਮੇਰੇ ਕੋਲ ਉਹ ਔਰਤਾਂ ਵੀ ਆਉਂਦੀਆਂ ਨੇ ਜੋ 50 ਸਾਲ ਦੀਆਂ ਹੋ ਕੇ ਵੀ ਬੱਚਾ ਕਰਨਾ ਚਾਹੁੰਦੀਆਂ ਨੇ ਤੇ ਕਰਦੀਆਂ ਵੀ ਨੇ। ਮੈਂ ਉਹਨਾਂ ਦੀ ਸਿਹਤ ਦੇਖ ਕੇ ਫਿਰ ਸਲਾਹ ਦਿੰਦੀ ਹਾਂ ਤੇ ਤੁਹਾਡੀ ਸਿਹਤ ਠੀਕ ਆ। ਤੁਸੀਂ ਬਸ ਆਪਣੇ ਖਾਣ ਪੀਣ ਦਾ ਖਿਆਲ ਰੱਖੋ ਅਤੇ ਖੁਸ਼ ਰਹੋ, ਆਪਣੇ ਲਈ ਜੀਓ ਤੇ ਆਉਣ ਵਾਲੇ ਬੱਚੇ ਨੂੰ ਵੀ ਜਿਉਣ ਦਿਓ। ਆਖਿਰ ਜਿਉਣ ਦਾ ਹੱਕ ਸਭ ਨੂੰ ਆ। ਬਾਕੀ ਤੁਸੀਂ ਦੋਵੇਂ ਜਣੇ ਸੋਚ ਵਿਚਾਰ ਕਰ ਲਵੋ।
ਡਾਕਟਰ ਦੇ ਮੂੰਹੋਂ ਇਹ ਸ਼ਬਦ ਸੁਣ ਆਖਿਆ, ਜਿਉਣ ਦਾ ਹੱਕ ਸਭ ਨੂੰ ਆ। ਭਜਨ ਸਿੰਘ ਨੂੰ ਜੰਗੀਰ ਸਿੰਘ ਦੇ ਬੋਲ ਯਾਦ ਆ ਗਏ। ਕਿਵੇਂ ਉਸਨੇ ਆਖਿਆ ਸੀ, ਮੇਰੇ ਜਾਣ ਤੋਂ ਬਾਅਦ ਬੰਤ ਕੌਰ ਨਾਲ ਵਿਆਹ ਕਰਵਾ, ਦੋਵੇਂ ਆਪਣੀ ਜ਼ਿੰਦਗੀ ਆਰਾਮ ਨਾਲ ਕੱਟਿਓ, ਕਿਸੇ ਤੁਹਾਨੂੰ ਨਹੀਂ ਪੁੱਛਣਾ, ਤੁਸੀਂ ਖੁਦ ਲਈ ਜਿਉਣਾ, ਆਖਿਰ ਜਿਉਣ ਦਾ ਹੱਕ ਸਭ ਨੂੰ ਆ। ਬੰਤ ਕੌਰ ਕੰਨੀ ਦੇਖ ਉਸ ਨੂੰ ਅੱਖਾਂ ਹੀ ਅੱਖਾਂ ਵਿੱਚ ਕੁਝ ਆਖ ਭਜਨ ਸਿੰਘ ਨੇ ਡਾਕਟਰ ਨੂੰ ਆਖਿਆ, ਡਾਕਟਰ ਸਾਹਿਬ, ਅਸੀਂ ਇਹ ਬੱਚਾ ਰੱਖਾਂਗੇ, ਮੈਂ ਇਸ ਦਾ ਖਿਆਲ ਆਪ ਰੱਖਾਂਗਾ, ਤੁਸੀਂ ਦਵਾਈ ਤੇ ਖਾਣ ਪੀਣ ਬਾਰੇ ਮੈਨੂੰ ਸਮਝਾ ਦਿਓ। ਭਜਨ ਸਿੰਘ ਦੀ ਗੱਲ ਸੁਣ ਡਾਕਟਰ ਖੁਸ਼ ਹੋ ਗਈ। ਉਸਨੇ ਕੁਝ ਤਾਕਤ ਦੀਆਂ ਦਵਾਈਆਂ ਲਿਖੀਆਂ। ਖਾਣ ਪੀਣ ਤੇ ਕੰਮ ਸੰਬੰਧੀ ਭਜਨ ਸਿੰਘ ਨੂੰ ਸਮਝਾਉਂਦੇ ਹੋਏ ਆਖਣ ਲੱਗੀ, ਹਰ ਮਹੀਨੇ ਆ ਕੇ ਦਿਖਾ ਜਾਇਆ ਕਰਿਓ, ਇਹ ਜ਼ਰੂਰੀ ਆ। ਭਜਨ ਸਿੰਘ ਨੇ ਹਾਮੀ ਭਰ ਤੇ ਬੰਤ ਕੌਰ ਨੂੰ ਨਾਲ ਲੈ ਕੇ ਹਸਪਤਾਲ ਵਿੱਚੋਂ ਬਾਹਰ ਨਿਕਲ ਆਇਆ। ਦਵਾਈਆਂ ਦੀ ਦੁਕਾਨ ਤੋਂ ਦਵਾਈਆਂ ਲੈ ਫਿਰ ਫਰੂਟ ਵਾਲੀ ਰੇਹੜੀ ਅੱਗੇ ਖੜਾ ਹੋਇਆ ਤੇ ਬੰਤ ਕੌਰ ਨੂੰ ਆਖਣ ਲੱਗਾ, ਤੈਨੂੰ ਜਿਹੜਾ ਜਿਹੜਾ ਪਸੰਦ ਆ ਆਪਣੀ ਪਸੰਦ ਦੇ ਆਪੇ ਲੈ ਲੈ। ਬੰਤ ਕੌਰ ਨੇ ਕੁਝ ਸੇਬ ਸੰਤਰੇ ਤੇ ਕੁਝ ਹੋਰ ਫਲ ਲੈ ਲਏ। ਪੈਸੇ ਦੇ ਦੋਵੇਂ ਜਣਿਆਂ ਨੇ ਪਿੰਡ ਲਈ ਬੱਸ ਫੜ ਲਈ ਸੀ। ਸਾਰੇ ਰਸਤੇ ਬੰਤ ਕੌਰ ਚੁੱਪ ਰਹੀ। ਉਸ ਨੂੰ ਵੀ ਚਿੱਠੀ ਵਿੱਚ ਲਿਖੀਆਂ ਜੰਗੀਰ ਸਿੰਘ ਦੀਆਂ ਗੱਲਾਂ ਚੇਤੇ ਆ ਰਹੀਆਂ ਸਨ। ਬੰਤ ਕੁਰੇ, ਮੇਰੇ ਜਾਣ ਤੋਂ ਬਾਅਦ ਵੀ ਤੂੰ ਆਪਣੇ ਲਈ ਜਿਉਣਾ ਏ, ਜਿਉਣ ਦਾ ਹੱਕ ਸਭ ਨੂੰ ਆ, ਆਪਣੇ ਲਈ ਜੀਵੀਂ। ਇੰਨੇ ਨੂੰ ਪਿੰਡ ਆ ਗਿਆ। ਭਜਨ ਸਿੰਘ ਨੇ ਦਵਾਈਆਂ ਤੇ ਫਰੂਟ ਵਾਲੇ ਲਿਫਾਫੇ ਆਪ ਫੜ ਲਏ ਤੇ ਬੰਤ ਕੌਰ ਨੂੰ ਆਰਾਮ ਨਾਲ ਉਤਰਨ ਦੀ ਤਾਕੀਦ ਕਰ ਬੱਸ 'ਚੋਂ ਪਹਿਲਾਂ ਆਪ ਉਤਰਿਆ, ਫਿਰ ਬੰਤ ਕੌਰ ਨੂੰ ਬੱਸ 'ਚੋਂ ਉਤਾਰਿਆ। ਦੋਵੇਂ ਜਣੇ ਘਰ ਪਹੁੰਚੇ। ਬੰਤ ਕੌਰ ਮੰਜੇ ਤੇ ਬਹਿ ਆਖਣ ਲੱਗੀ, ਥਕਾਵਟ ਹੋ ਗਈ ਆ, ਤੁਸੀਂ ਵੀ ਪੂਰਾ ਬਹਿ ਜਾਓ, ਮੈਂ ਰੁਕ ਕੇ ਰੋਟੀ ਟੁੱਕ ਕਰਦੀ ਹਾਂ। ਭਜਨ ਸਿੰਘ ਉਸ ਕੋਲ ਕੁਰਸੀ ਕਰਕੇ ਬਹਿ ਗਿਆ ਤੇ ਆਖਣ ਲੱਗਾ, ਦੇਖ ਬੰਤ ਕੁਰੇ, ਆਪਾਂ ਆਪਣੇ ਜੰਗੀਰ ਸਿੰਘ ਦਾ ਬੋਲ ਪੁਗਾਉਣਾ ਏ, ਆਪਾਂ ਆਪਣੇ ਲਈ ਜਿਉਣਾ ਏ ਤੇ ਇਸ ਆਉਣ ਵਾਲੀ ਛੋਟੀ ਜਿਹੀ ਜਿੰਦ ਨੂੰ ਵੀ ਜਿਉਣ ਦੇਣਾ ਏ। ਜੰਗੀਰ ਸਿੰਘ ਕਿਹਾ ਕਰਦਾ ਸੀ, ਜਿਉਣ ਦਾ ਹੱਕ ਸਭ ਨੂੰ ਆ, ਹੁਣ ਤੂੰ ਕੰਮ ਧਿਆਨ ਨਾਲ ਕਰੀਂ, ਮੈਂ ਤੇਰੀ ਪੂਰੀ ਮਦਦ ਕਰਾਂਗਾ ਤੇ ਲੋਕਾਂ ਦੀਆਂ ਗੱਲਾਂ ਦੀ ਤੂੰ ਪਰਵਾਹ ਨਹੀਂ ਕਰਨੀ। ਥੋੜ੍ਹੀ ਦੇਰ ਗੱਲਾਂ ਕਰ, ਆਪੇ ਚੁੱਪ ਕਰ ਜਾਣਗੇ। ਅੰਦਰ ਬਾਹਰ ਦੇ ਸਾਰੇ ਕੰਮ ਮੈਂ ਆਪੇ ਕਰ ਦਿਊਂ, ਤੂੰ ਬਸ ਆਪਣਾ ਤੇ ਆਉਣ ਵਾਲੀ ਛੋਟੀ ਜਿਹੀ ਜਿੰਦ ਦਾ ਧਿਆਨ ਰੱਖੀਂ। ਇੰਨਾ ਆਖ ਭਜਨ ਸਿੰਘ ਰਸੋਈ ਵਿੱਚ ਰੋਟੀ ਪਕਾਉਣ ਚਲਾ ਗਿਆ। ਬੰਤ ਕੌਰ ਨੇ ਬਥੇਰਾ ਆਖਿਆ ਪਰ ਮੰਨਿਆ ਨਹੀਂ। ਆਖਣ ਲੱਗਾ, ਤੂੰ ਮੈਨੂੰ ਦੱਸੀ ਜਾ, ਮੈਂ ਕਰੀ ਜਾਊਂ। ਭਜਨ ਸਿੰਘ ਨੇ ਵਿੰਗੀਆਂ ਟੇਢੀਆਂ ਰੋਟੀਆਂ ਪਕਾ ਬੰਤ ਕੌਰ ਅੱਗੇ ਰੱਖੀਆਂ ਤੇ ਹੱਸਦੇ ਹੋਏ ਆਖਣ ਲੱਗਾ, ਲੈ ਅੱਜ ਤੂੰ ਮੇਰੇ ਹੱਥ ਦੀਆਂ ਪੱਕੀਆਂ ਖਾ। ਦੋਵਾਂ ਨੇ ਇਕੱਠੇ ਬੈਠ ਰੋਟੀ ਖਾਧੀ। ਥੱਕੇ ਹੋਣ ਕਾਰਨ ਰੋਟੀ ਖਾ ਦੋਵੇਂ ਜਲਦੀ ਸੋ ਗਏ ਸੀ।
ਸਵੇਰੇ ਉੱਠ ਭਜਨ ਸਿੰਘ ਨੇ ਆਪਣੇ ਤੇ ਬੰਤ ਕੌਰ ਲਈ ਚਾਹ ਬਣਾਈ। ਚਾਹ ਪੀਂਦਾ ਹੋਇਆ ਆਖਣ ਲੱਗਾ, ਮੈਂ ਖੇਤ ਜਾ ਰਿਹਾ, ਤੂੰ ਜ਼ਿਆਦਾ ਕੰਮ ਨਾ ਕਰੀਂ, ਜਿੰਨਾ ਹੋਇਆ ਓਨਾ ਕਰ ਲਵੀਂ, ਆਰਾਮ ਕਰੀਂ, ਮੈਂ ਦੁਪਹਿਰੇ ਆ ਜਾਊਂ, ਫਿਰ ਰਲ ਕੇ ਬਾਕੀ ਕੰਮ ਨਿਬੇੜ ਲਵਾਂਗੇ। ਇੰਨਾ ਆਖ ਭਜਨ ਸਿੰਘ ਚਾਹ ਪੀ ਖੇਤਾਂ ਨੂੰ ਚਲਾ ਗਿਆ। ਭਜਨ ਸਿੰਘ ਨੂੰ ਤੋਰ ਬੂਹੇ ਨੂੰ ਕੁੰਡਾ ਲਾ ਬੰਤ ਕੌਰ ਅੰਦਰ ਆ ਗਈ। ਹੌਲੀ-ਹੌਲੀ ਘਰ ਦੇ ਕੰਮ ਖਤਮ ਕਰਨ ਲੱਗੀ। ਆਪਣੇ ਪੇਟ ਤੇ ਹੱਥ ਧਰ ਕੇ ਬੋਲੀ, ਜੇ ਪੁੱਤ ਹੋਇਆ ਤਾਂ ਮੈਂ ਉਸ ਦਾ ਨਾਂ ਜੰਗੀਰ ਸਿੰਘ ਰੱਖਾਂਗੀ। ਪਰ ਫਿਰ ਸੋਚਦੀ ਹੋਈ ਬੋਲੀ, ਜੇ ਭਜਨ ਸਿੰਘ ਨਾ ਮੰਨਿਆ ਜਾਂ ਉਸਨੇ ਕੋਈ ਹੋਰ ਨਾਂ ਸੋਚ ਰੱਖਿਆ ਹੋਇਆ ਤਾਂ ਆਪਣੀਆਂ ਹੀ ਸੋਚਾਂ ਵਿੱਚ ਡੁੱਬੀ ਤੇ ਆਪਣੇ ਆਪ ਨਾਲ ਗੱਲਾਂ ਕਰਦੀ ਕਰਦੀ ਨੇ ਘਰ ਦਾ ਸਾਰਾ ਕੰਮ ਨਿਬੇੜ ਲਿਆ। ਰੋਟੀ ਟੁੱਕ ਵੀ ਤਿਆਰ ਕਰ ਲਿਆ। ਗੇਟ ਖੜਕਿਆ ਤਾਂ ਗੇਟ ਖੋਲ੍ਹਣ ਲਈ ਕਾਹਲੀ ਕਾਹਲੀ ਪੈਰ ਪੁੱਟਣ ਲੱਗੀ। ਤੇਜ਼ੀ ਨਾਲ ਗੇਟ ਖੋਲ੍ਹਦੀ ਨੂੰ ਸਾਹ ਚੜ੍ਹ ਗਿਆ। ਗੇਟ ਖੋਲ੍ਹਿਆ ਤਾਂ ਅੱਗੇ ਭਜਨ ਸਿੰਘ ਖੜ੍ਹਾ ਸੀ। ਬੰਤ ਕੌਰ ਨੂੰ ਸਾਹ ਚੜ੍ਹਦਾ ਦੇਖ ਉਸ ਨੂੰ ਫੜ ਕੇ ਅੰਦਰ ਲੈ ਆ ਗਿਆ ਤੇ ਆਖਣ ਲੱਗਾ, ਤੈਨੂੰ ਕਿਹਾ ਸੀ ਨਾ ਆਰਾਮ ਕਰੀਂ, ਬਾਹਲਾ ਕੰਮ ਨਾ ਕਰੀਂ। ਬੰਤ ਕੌਰ ਨੂੰ ਪਾਣੀ ਪਿਲਾ ਭਜਨ ਸਿੰਘ ਰਸੋਈ 'ਚ ਰੋਟੀ ਪਕਾਉਣ ਲਈ ਵੜਿਆ ਤਾਂ ਬੰਤ ਕੌਰ ਹੱਸ ਪਈ ਤੇ ਆਖਣ ਲੱਗੀ, ਬਸ ਬਸ, ਮੈਂ ਰੋਟੀ ਪਕਾ ਚੁੱਕੀ ਹਾਂ, ਆਰਾਮ ਨਾਲ ਬਹਿ ਕੇ ਖਾਓ। ਮੈਂ ਵੀ ਨਹੀਂ ਖਾਧੀ ਅਜੇ, ਤੁਹਾਨੂੰ ਹੀ ਉਡੀਕ ਰਹੀ ਸੀ। ਭਜਨ ਸਿੰਘ ਆਪਣੀ ਤੇ ਬੰਤ ਕੌਰ ਦੀ ਰੋਟੀ ਪਾ ਲਿਆਇਆ। ਬੰਤ ਕੌਰ ਅੱਗੇ ਥਾਲੀ ਕਰਦੇ ਹੋਏ ਆਖਣ ਲੱਗਾ, ਡਾਕਟਰ ਨੇ ਕਿਹਾ ਸੀ ਭੁੱਖਾ ਨਹੀਂ ਰਹਿਣਾ, ਤੂੰ ਮੈਨੂੰ ਨਾ ਉਡੀਕਿਆ ਕਰ, ਆਪਣੀ ਰੋਟੀ ਟਾਈਮ ਤੇ ਖਾ ਲਿਆ ਕਰ। ਤਾਂ ਅੱਗੋਂ ਬੰਤ ਕੌਰ ਬੋਲੀ, ਨਾ ਜਿਹੜੇ ਸੇਬ ਸੰਤਰੇ ਲਿਆਂਦੇ ਨੇ ਉਹ ਵੀ ਤਾਂ ਮੈਂ ਹੀ ਖਾਣੇ ਸੀ। ਅੱਗੋਂ ਭਜਨ ਸਿੰਘ ਹੱਸ ਪਿਆ ਤੇ ਆਖਣ ਲੱਗਾ, ਹਾਂ ਉਹ ਵੀ ਖਾਣੇ ਸੀ, ਚੱਲ ਹੁਣ ਰੋਟੀ ਖਾ ਕੇ ਆਰਾਮ ਕਰ ਲੈ, ਮੈਂ ਵਾਪਸ ਖੇਤ ਜਾਊਂ, ਸ਼ਾਮ ਨੂੰ ਜਲਦੀ ਮੁੜ ਆਊਂਗਾ। ਸ਼ਾਮ ਦੀ ਰੋਟੀ ਸਬਜ਼ੀ ਮੈਂ ਆਪੇ ਕਰ ਲੂੰ, ਤੂੰ ਬਸ ਦੱਸੀ ਜਾਈਂ। ਭਜਨ ਸਿੰਘ ਦੀ ਗੱਲ ਸੁਣ ਬੰਤ ਕੌਰ ਇੱਕ ਵਾਰ ਫੇਰ ਹੱਸ ਪਈ, ਪਰ ਬੋਲੀ ਕੁਝ ਨਾ। ਰੋਟੀ ਖਾ ਭਜਨ ਸਿੰਘ ਨੇ ਭਾਂਡੇ ਚੁੱਕੇ ਤੇ ਗੇਟ ਲਾਉਣ ਲਈ ਬੰਤ ਕੌਰ ਨੂੰ ਆਖ ਖੇਤ ਚਲਾ ਗਿਆ। ਭਜਨ ਸਿੰਘ ਦੇ ਜਾਣ ਤੋਂ ਬਾਅਦ ਬੰਤ ਕੌਰ ਗੇਟ ਬੰਦ ਕਰਕੇ ਸੋ ਗਈ। ਸ਼ਾਮ ਨੂੰ ਗੇਟ ਖੜਕਣ ਨਾਲ ਉਸ ਦੀ ਅੱਖ ਖੁੱਲ੍ਹੀ। ਗੇਟ ਖੋਲ੍ਹਿਆ ਤਾਂ ਭਜਨ ਸਿੰਘ ਨੂੰ ਦੇਖ ਆਖਣ ਲੱਗੀ, ਅੱਜ ਤਾਂ ਨੀਂਦ ਹੀ ਵਾਹਵਾ ਆਈ, ਤੁਸੀਂ ਮੂੰਹ ਹੱਥ ਧੋਵੋ, ਮੈਂ ਚਾਹ ਧਰਦੀ ਹਾਂ। ਭਜਨ ਸਿੰਘ ਮੂੰਹ ਹੱਥ ਧੋ ਮੰਜੇ ਤੇ ਲੇਟ ਗਿਆ। ਬੰਤ ਕੌਰ ਚਾਹ ਬਣਾ ਲਿਆਈ। ਦੋਵਾਂ ਨੇ ਚਾਹ ਬੈਠ ਕੇ ਪੀਤੀ। ਚਾਹ ਪੀਂਦੇ ਹੀ ਭਜਨ ਸਿੰਘ ਖੜ੍ਹਾ ਹੋਇਆ ਤਾਂ ਬੰਤ ਕੌਰ ਆਖਣ ਲੱਗੀ, ਹੁਣ ਕਿੱਧਰ ਚੱਲੇ? ਭਜਨ ਸਿੰਘ ਹੱਸ ਪਿਆ ਤੇ ਆਖਣ ਲੱਗਾ, ਹੁਣ ਰਸੋਈ ਦਾ ਮੋਰਚਾ ਸਾਂਭਦਾ ਜਾ ਕੇ। ਦੋਵੇਂ ਜਣੇ ਹੱਸ ਪਏ। ਦੋਵਾਂ ਨੇ ਰਲ ਰੋਟੀ ਸਬਜ਼ੀ ਦਾ ਕੰਮ ਨਿਬੇੜਿਆ। ਵੇਲੇ ਸਿਰ ਰੋਟੀ ਖਾ ਦੋਵੇਂ ਜਣੇ ਗੱਲਾਂ ਕਰਦੇ ਕਰਦੇ ਸੋ ਗਏ।
ਹੁਣ ਭਜਨ ਸਿੰਘ ਤੇ ਬੰਤ ਕੌਰ ਦੀ ਇਹ ਰੂਟੀਨ ਬਣ ਗਈ ਸੀ। ਦੋਵੇਂ ਜਣੇ ਰਲ ਕੇ ਕੰਮ ਕਰਦੇ, ਆਪਣੀ ਜ਼ਿੰਦਗੀ ਵਿੱਚ ਦੋਵੇਂ ਖੁਸ਼ ਸਨ। ਕਦੇ ਗੱਲਾਂ ਕਰਦੇ ਕਰਦੇ ਜੰਗੀਰ ਸਿੰਘ ਨੂੰ ਬਹੁਤ ਯਾਦ ਕਰਦੇ ਤੇ ਉਸ ਦੀ ਦਰਿਆ ਦਿਲੀ ਦੀਆਂ ਵਡਿਆਈਆਂ ਕਰਦੇ ਨਾ ਥੱਕਦੇ। ਡਾਕਟਰ ਨੂੰ ਹਰ ਮਹੀਨੇ ਦਿਖਾਉਣ ਲਈ ਦੋਵੇਂ ਜੀ ਸਵੇਰੇ ਸਾਜਰੇ ਹੀ ਸ਼ਹਿਰ ਚਲੇ ਜਾਂਦੇ, ਮੁੜਦੇ ਮੁੜਦੇ ਸ਼ਾਮ ਹੋ ਜਾਂਦੀ। ਪਿੰਡ ਵਾਲਿਆਂ ਦੇ ਮੂੰਹ ਮੱਥੇ ਬੰਤ ਕੌਰ ਘੱਟ ਹੀ ਲੱਗਦੀ ਸੀ, ਪਰ ਸਾਰੇ ਪਿੰਡ ਨੂੰ ਪਤਾ ਸੀ ਕਿ ਉਹ ਮਾਂ ਬਣਨ ਵਾਲੀ ਆ। ਬੰਤ ਕੌਰ ਨੂੰ ਹੁਣ 9ਵਾਂ ਮਹੀਨਾ ਲੱਗ ਚੁੱਕਾ ਸੀ ਤੇ ਡਾਕਟਰ ਨੇ ਆਖਿਆ ਸੀ 15 ਕੁ ਦਿਨਾਂ 'ਚ ਡਿਲੀਵਰੀ ਹੋ ਜਾਵੇਗੀ। ਪਿੰਡ ਦੀਆਂ ਕਈ ਬੁੜੀਆਂ ਬੰਤ ਕੌਰ ਕੋਲ ਆ ਕੇ ਉਸ ਦਾ ਹਾਲ ਚਾਲ ਪੁੱਛਦੀਆਂ, ਵਧਾਈਆਂ ਦਿੰਦੀਆਂ ਤੇ ਆਖਦੀਆਂ, ਕਿਸੇ ਮਦਦ ਦੀ ਲੋੜ ਹੋਵੇ ਤਾਂ ਹਾਕ ਮਾਰ ਲਈਂ। ਪਿੰਡ ਦੇ ਬੰਦੇ ਵੀ ਭਜਨ ਸਿੰਘ ਨੂੰ ਵਧਾਈਆਂ ਦਿੰਦੇ। ਪਿੰਡ 'ਚ ਹਰ ਕੋਈ ਆਪਣੀ ਮੱਤ ਅਨੁਸਾਰ ਗੱਲਾਂ ਕਰਦਾ, ਪਰ ਬੰਤ ਕੌਰ ਤੇ ਭਜਨ ਸਿੰਘ ਕਿਸੇ ਦੀ ਗੱਲ ਦੀ ਪਰਵਾਹ ਨਾ। ਧੰਨਵਾਦ ਜੀ ਸਾਰਿਆਂ ਦਾ। ਇਹ ਕਹਾਣੀ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਿਓ। ਬਾਕੀ ਕੱਲ੍ਹ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।